ਇਹ 'ਚ alsi, ਅਸ਼ਵਗੰਧਾ, ਗੂੰਦ, ਕਰਕਰਾ ਤੇ 7-8 ਚੀਜ਼ਾਂ ਪਾ ਕੇ ਬਣਾਈ ਹੈ। ਵਿੱਚ ਹਲਦੀ ਹੋ ਗਈ ਇਹਦੇ ਤੇ kodra ਦਾ ਆਟਾ, ਜਿਹੜਾ ਆਮ ਕਣਕ ਦਾ ਆਟਾ ਆਪਾਂ ਮਿਕਸ ਕਰਦੇ ਹਾਂ, ਉਹਦੀ ਜਗ੍ਹਾ ਤੇ kodra ਦਾ ਆਟਾ ਵੀ ਹੈ ਇਹ 'ਚ। ਤੁਸੀਂ ਇੱਕ ਵਾਰੀ ਇਹ ਕੋਸ਼ਿਸ਼ ਜ਼ਰੂਰ ਕਰੋ ਕਿਸੇ ਆਪਦੇ ਨੂੰ, ਹੈ ਨਾ, ਤੇ ਜਾਂ ਆਪਦੇ ਕਿਸੇ ਰਿਸ਼ਤੇਦਾਰੀ 'ਚ ਜਾਂ ਆਪਦੇ ਪਰਿਵਾਰ ਵਾਸਤੇ ਇਹ ਜ਼ਰੂਰ ਤੁਸੀਂ ਆਰਡਰ ਕਰਕੇ ਦੇਖੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਜਿਵੇਂ ਆਮ Panjeeri ਬਣਾਉਂਦੇ ਹਾਂ, 2 ਜਾਂ 3 ਕੌਲੀਆਂ ਖਾ ਜਾਂਦੇ ਹਾਂ, ਉਹਦੀ ਜਗ੍ਹਾ ਤੇ ਇਹਦੇ 2 ਜਾਂ 3 ਚਮਚੇ ਵਾਧੂ ਨੇ। ਨਿਊਟ੍ਰੀਸ਼ਨ ਵੈਲਿਊ ਇਹਦੀ ਉਨੀ ਹੈਗੀ। ਜਿਹੜਾ ਇਮਿਊਨਿਟੀ ਸਿਸਟਮ ਹੈ, ਉਹਨੂੰ ਬੂਸਟ ਕਰਨ ਵਾਸਤੇ ਇਹ ਬਹੁਤ ਵਧੀਆ। ਇਹਨਾਂ ਤੁਸੀਂ ਇੱਕ ਇੱਕ ਆਰਡਰ ਕਰਕੇ ਤੁਸੀਂ ਇੱਕ ਵਾਰੀ ਚੈੱਕ ਕਰੋ, ਤੁਸੀਂ ਵਾਰ-ਵਾਰ ਮੰਗਾਓਗੇ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ ਬੀਰੋਕੇ ਕਲਾਂ। ਜਿਵੇਂ ਮੇਰਾ ਪਤਾ ਹੀ ਹੈ ਤੁਹਾਨੂੰ, pind B ਦੇ ਨਾਂ ਤੇ ਬ੍ਰਾਂਡ ਹੈਗਾ। ਮੂਲ ਅਨਾਜਾਂ ਦੇ ਕੰਮ ਕਰਦੇ ਹਾਂ ਆਪਾਂ ਬਾਈ ਜੀ, ਉਹਦੀ ਮਤਲਬ ਖੇਤੀ ਵੀ ਕਰਦੇ ਹਾਂ, ਰਾਗੀ, kodra, ਕੰਗਣੀ, ਕੁਟਕੀ, ਸਵਾਂਕ, ਉਹਨਾਂ ਦੇ ਬਿਸਕੁਟ ਵਗੈਰਾ, ਹੈ ਨਾ। ਉਹ ਜਿਵੇਂ ਹੁਣ ਅੱਗੇ ਲੋਹੜੀ ਦੀਆਂ ਤੁਹਾਨੂੰ ਐਡਵਾਂਸ ਵਧਾਈਆਂ ਦੇ ਦਈਏ, ਤੇ ਜਿਵੇਂ ਹੁਣ ਉਹ 'ਤੇ ਆਪਣੇ ਜਾਂਦੀ ਨੇ ਬਿਸਕੁਟ ਵਗੈਰਾ, ਤੇ ਆਪਾਂ ਹੁਣ ਨਵਾਂ ਇਹ ਤਿਆਰ ਕੀਤਾ ਹੈਗਾ Vedic Panjeeri. ਇਹ 'ਚ alsi, ਅਸ਼ਵਗੰਧਾ, ਗੂੰਦ, ਕਰਕਰਾ ਤੇ 7-8 ਚੀਜ਼ਾਂ ਪਾ ਕੇ ਬਣਾਈ ਹੈ। ਵਿੱਚ ਹਲਦੀ ਹੋ ਗਈ ਇਹਦੇ ਤੇ kodra ਦਾ ਆਟਾ, ਜਿਹੜਾ ਆਮ ਕਣਕ ਦਾ ਆਟਾ ਆਪਾਂ ਮਿਕਸ ਕਰਦੇ ਹਾਂ, ਉਹਦੀ ਜਗ੍ਹਾ ਤੇ kodra ਦਾ ਆਟਾ ਵੀ ਹੈ ਇਹ 'ਚ। ਤੇ ਇਹ ਤੁਸੀਂ ਜਿਵੇਂ ਪਹਿਲਾਂ ਆਪਾਂ ਜਿਵੇਂ ਕਿਸੇ ਦਾ ਵਿਆਹ ਰੱਖਿਆ ਹੁੰਦਾ ਸੀ ਬੱਚੇ ਦਾ, ਉਹਦੇ ਨਾਨਕਿਆਂ ਕੋਲੋਂ ਪੀਪਾ ਆਉਂਦਾ ਹੁੰਦਾ Panjeeri ਦਾ, ਉਹ ਹੁਣ ਖੰਭ ਲਾ ਕੇ ਉੱਡ ਗਈਆਂ ਗੱਲਾਂ ਸਾਰੀਆਂ, ਉਹ ਕੋਈ ਨਹੀਂ ਦਿੰਦਾ। ਤੁਸੀਂ ਇੱਕ ਵਾਰੀ ਇਹ ਕੋਸ਼ਿਸ਼ ਜ਼ਰੂਰ ਕਰੋ ਕਿਸੇ ਆਪਦੇ ਨੂੰ, ਹੈ ਨਾ, ਤੇ ਜਾਂ ਆਪਦੇ ਕਿਸੇ ਰਿਸ਼ਤੇਦਾਰੀ 'ਚ ਜਾਂ ਆਪਦੇ ਪਰਿਵਾਰ ਵਾਸਤੇ ਇਹ ਜ਼ਰੂਰ ਤੁਸੀਂ ਆਰਡਰ ਕਰਕੇ ਦੇਖੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਆਪਣੀ Vedic Panjeeri ਹੈ ਜਿਹੜੀ ਇਹ। ਬਾਕੀ ਜਿਹੜੀ ਉਹ ਜਿਵੇਂ ਆਮ Panjeeri ਬਣਾਉਂਦੇ ਹਾਂ, 2 ਜਾਂ 3 ਕੌਲੀਆਂ ਖਾ ਜਾਂਦੇ ਹਾਂ, ਉਹਦੀ ਜਗ੍ਹਾ ਤੇ ਇਹਦੇ 2 ਜਾਂ 3 ਚਮਚੇ ਵਾਧੂ ਨੇ। ਨਿਊਟ੍ਰੀਸ਼ਨ ਵੈਲਿਊ ਇਹਦੀ ਉਨੀ ਹੈਗੀ। ਇਹ ਤੁਹਾਨੂੰ ਬਹੁਤ ਵਧੀਆ, ਨਿਰਾਸ਼ ਨਹੀਂ ਕਰੂ। ਤੁਸੀਂ ਇੱਕ ਵਾਰੀ ਜ਼ਰੂਰ ਆਰਡਰ ਕਰਕੇ ਦੇਖੋ ਬਾਈ, ਬਾਈ ਕੋਰੀਅਰ, ਬਾਈ ਆਪਣਾ ਡਾਕ, ਜਾਂ ਤੁਸੀਂ ਆ ਕੇ ਵੀ ਮੇਰਾ ਮਾਨਸਾ ਡਿਸਟ੍ਰਿਕਟ 'ਚ ਪਿੰਡ ਪੈਂਦਾ ਬੀਰੋਕੇ ਕਲਾਂ, ਬੁਢਲਾਡੇ ਦੇ ਨਜ਼ਦੀਕ ਹੀ ਹੈਗਾ, ਤੇ ਉੱਥੋਂ ਤੁਸੀਂ ਆ ਕੇ ਲਿਜਾ ਵੀ ਸਕਦੇ ਹੋ। ਤੇ ਨਾਲ ਹੀ ਇਹ ਜਿਹੜੀਆਂ ਲੋਹੜੀ ਦੇ ਤੋਹਫੇ ਨੇ ਸਾਰੇ, ਨਾਲ ਹੀ ਇਹ ਤਿਲਾਂ ਦੀਆਂ ਪਿੰਨੀਆਂ ਆ ਗਈਆਂ ਦੇਸੀ ਘਿਓ ਤੇ ਸ਼ੱਕਰ 'ਚ, ਠੀਕ ਹੈ ਜੀ। ਤੇ ਨਾਲ ਹੀ alsi ਦੀਆਂ ਪਿੰਨੀਆਂ ਆ ਗਈਆਂ, ਨਾਰੀਅਲ ਦਾ ਗੁੜ, ਤੇ ਨਾਲ ਹੀ ਇਹ ਲਾਟੇ ਆ ਗਿਆ। ਇਹ ਵੀ ਟਰਮਰਿਕ ਲਾਟੇ ਆ ਇਹ। ਇਹਨੂੰ ਜਿਵੇਂ ਆਪਾਂ ਪਾਣੀ 'ਚ ਤਕਰੀਬਨ 1 ਕੱਪ 'ਚ ਇੱਕ ਛੋਟਾ ਚਮਚਾ ਇਹਦੇ ਨਾਲ ਹੀ ਅਟੈਚ, ਇਹ ਪੀ ਸਕਦੇ ਹੈਗੇ। ਜਿਹੜਾ ਇਮਿਊਨਿਟੀ ਸਿਸਟਮ ਹੈ, ਉਹਨੂੰ ਬੂਸਟ ਕਰਨ ਵਾਸਤੇ ਇਹ ਬਹੁਤ ਵਧੀਆ। ਇਹਨਾਂ ਤੁਸੀਂ ਇੱਕ ਇੱਕ ਆਰਡਰ ਕਰਕੇ ਤੁਸੀਂ ਇੱਕ ਵਾਰੀ ਚੈੱਕ ਕਰੋ, ਤੁਸੀਂ ਵਾਰ-ਵਾਰ ਮੰਗਾਓਗੇ, ਤੁਸੀਂ ਬਹੁਤ ਨਿਰਾਸ਼ ਨਹੀਂ ਹੋਵੋਗੇ। ਬਹੁਤ ਵਧੀਆ ਪ੍ਰੋਡਕਟ ਨੇ ਆਪਣੇ। ਤੇ ਜਦੋਂ ਵੀ ਤੁਸੀਂ ਆਰਡਰ ਕਰਨਾ ਹੋਇਆ, ਮੈਨੂੰ ਫੋਨ ਕਰ ਸਕਦੇ ਹੋ ਜਾਂ ਮਤਲਬ ਆ ਕੇ ਮੇਰੇ ਕੋਲ ਵੀ ਲਿਜਾ ਸਕਦੇ ਹੋ। ਸ਼ੁਕਰੀਆ ਬਾਈ।